ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਇਸ ਵੀਡੀਓ ਨੂੰ ਆਪਣੇ ਚੰਗੇ ਸਮੇਂ ਦਾ ਸੁਨੇਹਾ ਸਮਝ ਕੇ ਪੂਰਾ ਜ਼ਰੂਰ ਸੁਣਿਓ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਤਾਂ ਸਾਨੂੰ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਇਸ ਕਰਕੇ ਅੱਜ ਦੀ ਵੀਡੀਓ ਨੂੰ ਪੂਰਾ ਸੁਣਿਓ। ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਅੱਜ ਦੀ ਵੀਡੀਓ ਦੇ ਵਿੱਚ ਮਹਾਂਪੁਰਖਾਂ ਦੇ ਉਹ ਬਚਨ ਵੀ ਸਾਂਝੇ ਕਰਾਂਗੇ ਜਿਹੜੇ ਬਚਨ ਸਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਦੇ ਨਾਲ ਬਦਲ ਸਕਦੇ ਆ। ਸਾਡੇ ਮਨ ਦੇ ਕਈ ਸਵਾਲ, ਕਈ ਸ਼ੰਕੇ ਦੂਰ ਹੋ ਜਾਣਗੇ। ਤਾਂ ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਿਆਣੇ ਹਮੇਸ਼ਾ ਇੱਕ ਗੱਲ ਸਮਝਾਉਂਦੇ ਆ ਕਿ ਆਪਾਂ ਜਦੋਂ ਵੀ ਕੋਈ ਕੰਮ ਕਰਨਾ ਹੁੰਦਾ ਹੈ ਨਾ, ਤਾਂ ਉਸ ਕੰਮ ਨੂੰ ਕਰਨ ਦੇ ਲਈ ਪਹਿਲਾ ਕਦਮ ਚੁੱਕਣਾ ਬਹੁਤ ਔਖਾ ਲੱਗਦਾ ਹੈ। ਪਹਿਲਾ ਕਦਮ ਔਖਾ ਲੱਗਦਾ ਹੈ, ਪਰ ਬਾਕੀ ਦੇ ਕਦਮ ਚੁੱਕਣੇ ਆਸਾਨ ਹੋ ਜਾਂਦੇ ਆ। ਤਾਂ ਇਸ ਕਰਕੇ ਪਹਿਲੇ ਕਦਮ ਨੂੰ ਬਹੁਤ ਸੋਚ ਸਮਝ ਕੇ ਚੁੱਕਣਾ ਚਾਹੀਦਾ ਹੈ, ਕਿਉਂਕਿ ਜੇ ਆਪਾਂ ਪਹਿਲਾ ਕਦਮ ਚੰਗੇ ਪਾਸੇ ਨੂੰ ਚੁੱਕ ਲਿਆ ਤਾਂ ਸਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਜਾਵੇਗੀ। ਪਰ ਜੇ ਕਿਤੇ ਗਲਤੀ ਦੇ ਨਾਲ ਪਹਿਲਾ ਕਦਮ ਮਾੜੇ ਪਾਸੇ ਚੁੱਕਿਆ ਗਿਆ, ਕੋਈ ਗਲਤ ਫੈਸਲਾ ਲਿਆ ਗਿਆ, ਤਾਂ ਜ਼ਿੰਦਗੀ ਬਰਬਾਦ ਵੀ ਹੋ ਸਕਦੀ ਆ। ਤਾਂ ਇਸ ਕਰਕੇ ਨਾ ਜੋ ਵੀ ਜ਼ਿੰਦਗੀ ਦੇ ਫੈਸਲੇ ਲੈਣੇ ਨੇ, ਜਦੋਂ ਵੀ ਆਪਾਂ ਕੋਈ ਕੰਮ ਧੰਦਾ ਕਰਨਾ ਹੈ ਤਾਂ ਬੜਾ ਹੀ ਸੋਚ ਸਮਝ ਕੇ। ਜਦੋਂ ਕਿਸੇ ਨੇ ਮਾੜੇ ਪਾਸੇ ਜਾਣਾ ਹੋਵੇ ਨਾ, ਤਾਂ ਮਾੜੇ ਪਾਸੇ ਜਾਣ ਦੇ ਲਈ ਪਹਿਲਾ ਕਦਮ ਚੁੱਕਣਾ ਆਸਾਨ ਹੁੰਦਾ ਹੈ, ਪਰ ਬਾਕੀ ਦੇ ਜਿਹੜੇ ਕਦਮ ਆ ਨਾ, ਬਾਕੀ ਦੀ ਜ਼ਿੰਦਗੀ ਬਹੁਤ ਔਖੀ ਹੋ ਜਾਂਦੀ ਆ। ਉਸੇ ਹੀ ਤਰ੍ਹਾਂ ਜਦੋਂ ਕਿਸੇ ਬੰਦੇ ਨੇ ਚੰਗੇ ਪਾਸੇ ਲੱਗਣਾ ਹੋਵੇ, ਚੰਗਾ ਕੰਮ ਕਰਨਾ ਹੋਵੇ, ਤਾਂ ਉਹ ਚੰਗੇ ਪਾਸੇ ਨੂੰ ਜਾਣ ਵਾਲਾ ਪਹਿਲਾ ਕਦਮ ਔਖਾ ਲੱਗਦਾ ਹੈ ਤੇ ਔਖਾ ਸਮਝ ਕੇ ਕਈ ਲੋਕ ਉਸ ਪਾਸੇ ਨੂੰ ਕਦਮ ਚੁੱਕਦੇ ਹੀ ਨਹੀਂ ਆ। ਪਰ ਸੱਚ ਕਰਕੇ ਜਾਣਿਓ, ਪਹਿਲਾ ਕਦਮ ਚੁੱਕਣਾ ਔਖਾ ਜ਼ਰੂਰ ਹੁੰਦਾ ਹੈ, ਪਰ ਸਾਡੀ ਬਾਕੀ ਦੀ ਜਿਹੜੀ ਜ਼ਿੰਦਗੀ ਆ ਨਾ, ਉਹ ਬੜੀ ਸੌਖੀ ਹੋ ਜਾਂਦੀ ਆ। ਬਾਕੀ ਦੇ ਕਦਮ ਚੱਲਣੇ ਆਸਾਨ ਹੋ ਜਾਂਦੇ ਆ। ਕਿਉਂਕਿ ਹੁਣ ਦੇਖੋ, ਆਪਾਂ ਕੋਈ ਮਾੜਾ ਕੰਮ ਕਰਦੇ ਆ, ਮਾੜਾ ਕੰਮ ਕਰ ਤਾਂ ਝੱਟ ਦੇ ਵਿੱਚ ਲਿਆ, ਪਰ ਉਹ ਮਾੜਾ ਕੰਮ ਕਰਨ ਤੋਂ ਬਾਅਦ ਕਿੰਨੀ ਫਿਕਰ, ਚਿੰਤਾ, ਪਰੇਸ਼ਾਨੀ ਰਹਿੰਦੀ ਆ ਕਿ ਹੁਣ ਇਸ ਕੰਮ ਦਾ ਨਤੀਜਾ ਕੀ ਨਿਕਲੇਗਾ। ਕਿਉਂਕਿ ਪਤਾ ਤਾਂ ਸਾਨੂੰ ਸਾਰਾ ਹੀ ਆ ਕਿ ਮਾੜੇ ਕੰਮ ਦਾ ਮਾੜਾ ਨਤੀਜਾ, ਮਾੜਾ ਫਲ ਅਤੇ ਭੋਗਣਾ ਵੀ ਫਿਰ ਉਸੇ ਬੰਦੇ ਨੂੰ ਪੈਂਦਾ ਏ ਜਿਹਨੇ ਉਹ ਮਾੜਾ ਕੰਮ ਕੀਤਾ ਏ, ਭਾਵੇਂ ਕਿ ਪੂਰੇ ਪਰਿਵਾਰ ਦੇ ਲਈ ਕੀਤਾ, ਜਿਹਦੇ ਲਈ ਮਰਜ਼ੀ ਕੀਤਾ ਹੋਵੇ, ਪਰ ਭੁਗਤਣਾ ਉਸ ਬੰਦੇ ਨੂੰ ਖੁਦ ਨੂੰ ਪੈਂਦਾ ਹੈ। ਤੇ ਦੂਜੇ ਪਾਸੇ ਚੰਗਾ ਕੰਮ, ਜਿਵੇਂ ਆਪਾਂ ਗੱਲ ਕੀਤੀ ਵੀ ਚੰਗੇ ਕੰਮ ਨੂੰ ਕਰਨ ਦੇ ਲਈ ਪਹਿਲਾ ਕਦਮ ਚੁੱਕਣਾ ਔਖਾ ਲੱਗਦਾ ਹੈ, ਪਹਿਲਾ ਪਹਿਲ ਸਾਨੂੰ ਔਖਿਆਈ ਆ ਸਕਦੀ ਆ, ਪਰ ਜਦੋਂ ਆਪਾਂ ਕੰਮ ਕਰ ਲਿਆ ਕਿਸੇ ਪ੍ਰਕਾਰ ਦੀ ਕੋਈ ਫਿਕਰ ਨਹੀਂ, ਚਿੰਤਾ ਨਹੀਂ, ਪਰੇਸ਼ਾਨੀ ਨਹੀਂ, ਕਿਉਂਕਿ ਕੁਝ ਵੀ ਗਲਤ ਨਹੀਂ ਕੀਤਾ, ਫਿਰ ਫਿਕਰ ਕਾਹਦੀ, ਚਿੰਤਾ ਕਾਹਦੀ। ਸੋ ਜੋ ਵੀ ਜ਼ਿੰਦਗੀ ਦੇ ਵਿੱਚ ਫੈਸਲੇ ਲੈਣੇ ਆ, ਕੰਮ ਕਰਨੇ ਆ, ਬੜੇ ਸੋਚ ਸਮਝ ਕੇ ਕਰਨੇ ਚਾਹੀਦੇ ਆ ਕਿ ਕਿਤੇ ਗਲਤੀ ਦੇ ਨਾਲ ਵੀ ਗਲਤੀ ਨਾ ਹੋ ਜਾਵੇ, ਸਾਡਾ ਕਦਮ ਮਾੜੇ ਪਾਸੇ ਨਾ ਚੁੱਕਿਆ ਜਾਵੇ। ਕਿਉਂਕਿ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਵੀ ਬੜਾ ਸੋਹਣਾ ਸਮਝਾਇਆ ਕਿ ਭਾਈ ਤੈਨੂੰ ਤੇਰੇ ਕਰਮਾਂ ਦਾ ਫਲ ਮਿਲਣਾ ਹੈ, ਜੇ ਤੂੰ ਚੰਗੇ ਕੰਮ ਕਰੇਂਗਾ ਤਾਂ ਤੇਰੇ ਨਾਲ ਸਭ ਕੁਝ ਚੰਗਾ ਹੋਵੇਗਾ, ਪਰ ਜੇਕਰ ਤੇਰੇ ਕੋਲੋਂ ਮਾੜੇ ਕੰਮ ਹੋਏ ਤਾਂ ਫਿਰ ਫਲ ਤੈਨੂੰ ਹੀ ਭੋਗਣਾ ਪੈਣਾ ਹੈ। ਤਾਂ ਇਸ ਲਈ ਆਪਾਂ ਆਪਣੇ ਮਾੜੇ ਪਾਸੇ ਨੂੰ ਵੱਧਦੇ ਹੋਏ ਕਦਮਾਂ ਨੂੰ ਰੋਕਣਾ ਹੈ, ਕਿਉਂਕਿ ਮਾੜੇ ਕੰਮਾਂ ਦਾ ਹਿਸਾਬ ਸਾਨੂੰ ਇਕੱਲਿਆਂ ਨੂੰ ਦੇਣਾ ਪੈਣਾ ਹੈ। ਪਰ ਜਦੋਂ ਕੋਈ ਨੇਕ ਕੰਮ ਕਰਦਾ ਹੈ, ਚੰਗਾ ਕੰਮ ਕਰਦਾ ਹੈ, ਤਾਂ ਮਹਾਂਪੁਰਖ ਜੀ ਕਹਿੰਦੇ ਉਹਦੀ ਕੀਤੀ ਹੋਈ ਨੇਕ ਕਮਾਈ ਉਹਦੇ ਨਾਲੋਂ ਪਹਿਲਾਂ ਉੱਥੇ ਪਹੁੰਚ ਜਾਂਦੀ ਹੈ ਜਿੱਥੇ ਉਹਨੇ ਪਹੁੰਚਣਾ ਹੋਵੇ। ਭਾਵ ਕਿ ਨੇਕ ਕੰਮ ਕਰਨ ਵਾਲਾ ਬੰਦਾ, ਨੇਕ ਬੰਦਾ, ਉਹਦੀ ਹਰ ਥਾਂ ਦੇ ਉੱਤੇ ਇੱਜ਼ਤ ਹੁੰਦੀ ਆ, ਉਹਨੂੰ ਮਾਣ ਮਿਲਦਾ ਹੈ, ਉਹਨੂੰ ਇਸ ਜਹਾਨ ਦੇ ਵਿੱਚ ਵੀ ਮਾਣ ਮਿਲਦਾ ਹੈ ਅਤੇ ਅੱਗੇ ਜਾ ਕੇ ਵੀ ਮਰਨ ਤੋਂ ਬਾਅਦ ਜਦੋਂ ਜਿੱਥੇ ਪਹੁੰਚਣਾ ਹੈ ਉੱਥੇ ਨੇਕ ਕਮਾਈ ਪਹਿਲਾਂ ਪਹੁੰਚ ਜਾਂਦੀ ਹੈ। ਇਸ ਕਰਕੇ ਆਪਾਂ ਨੇਕ ਕਮਾਈ ਕਰਨੀ ਆ, ਚੰਗੇ ਕੰਮ ਕਰਨੇ ਆ, ਤਾਂ ਜੋ ਇੱਥੇ ਵੀ ਸੁੱਖ ਮਿਲਣ ਅਤੇ ਅੱਗੇ ਵੀ ਗੁਰੂ ਚਰਨਾਂ ਦੇ ਵਿੱਚ ਥਾਂ ਮਿਲ ਜਾਵੇ, ਅੱਗੇ ਵੀ ਸਾਨੂੰ ਜਾ ਕੇ ਲੇਖਾ ਨਾ ਦੇਣਾ ਪਵੇ। ਪਰ ਕਈ ਲੋਕ ਕਹਿ ਦਿੰਦੇ ਆ ਫਲਾਣਾ ਤਾਂ ਇੰਨੇ ਮਾੜੇ ਕੰਮ ਕਰਦਾ ਏ, ਉਹਨੂੰ ਤਾਂ ਕੋਈ ਮਾੜਾ ਨਤੀਜਾ ਨਹੀਂ ਮਿਲਦਾ, ਉਹ ਤਾਂ ਬੜਾ ਸੋਹਣਾ ਆਪਣੀ ਸੋਹਣੀ ਜ਼ਿੰਦਗੀ ਜੀ ਰਿਹਾ ਏ। ਤਾਂ ਇਸ ਸਵਾਲ ਦਾ ਜਵਾਬ ਬਾਬਾ ਨੰਦ ਸਿੰਘ ਜੀ ਦਿੰਦੇ ਨੇ। ਬਾਬਾ ਨੰਦ ਸਿੰਘ ਜੀ ਬਹੁਤ ਸੋਹਣਾ ਸਮਝਾਉਂਦੇ ਕਿ ਭਾਈ ਦੇਖੋ, ਜਿਵੇਂ ਇੱਕ ਬੰਦਾ ਨਾਮ ਜਪਦਾ ਏ, ਕੋਈ ਰੋਜ਼ ਅੰਮ੍ਰਿਤ ਵੇਲੇ ਉੱਠਦਾ ਹੈ, ਉੱਠ ਕੇ ਗੁਰਬਾਣੀ ਦਾ ਪਾਠ ਕਰਦਾ ਏ, ਉਹਦੇ ਕੋਲੋਂ ਕੋਈ ਮਾੜਾ ਕੰਮ ਹੋ ਜਾਵੇ ਤਾਂ ਉਹਨੂੰ ਨਤੀਜਾ ਨਾਲ ਦੀ ਨਾਲ ਭੁਗਤਣਾ ਪਵੇਗਾ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਉਹਨੂੰ ਮਾੜੇ ਪਾਸੇ ਨਹੀਂ ਲੱਗਣ ਦੇਣਾ ਚਾਹੁੰਦੇ। ਪਰ ਗਲਤੀ ਦੇ ਨਾਲ ਕੋਈ ਮਾੜਾ ਕੰਮ ਹੋ ਗਿਆ ਹੈ ਤਾਂ ਉਹਨੂੰ ਨਤੀਜਾ ਨਾਲ ਦੀ ਨਾਲ ਭੁਗਤਣਾ ਪਵੇਗਾ। ਜੋ ਵੀ ਉਹਦੇ ਨਾਲ ਹੋਣਾ ਹੈ ਉਦੋਂ ਹੀ ਹੋ ਜਾਵੇਗਾ ਅਤੇ ਉਹਦਾ ਲੇਖਾ ਜੋਖਾ ਇੱਥੇ ਹੀ ਖਤਮ। ਪਰ ਜੋ ਲੋਕ ਮਾੜੇ ਕੰਮ ਕਰਦੇ ਆ ਅਤੇ ਚੰਗਿਆਂ ਤੋਂ ਦੂਰ ਭੱਜਦੇ ਆ, ਕੋਈ ਨੇਕ ਕੰਮ ਨਹੀਂ ਕਰਨਾ, ਕੋਈ ਪਾਠ ਪੂਜਾ ਨਹੀਂ ਕਰਨੀ, ਫਿਰ ਉਹਨਾਂ ਦਾ ਜਿਵੇਂ ਨਾ ਪਾਪਾਂ ਦਾ ਘੜਾ ਹੌਲੀ ਹੌਲੀ ਭਰਦਾ ਜਾਂਦਾ ਏ, ਉਹ ਪਰਮਾਤਮਾ ਵੀ ਕਹਿੰਦਾ ਵੀ ਕੋਈ ਗੱਲ ਨਹੀਂ, ਇਹਨੂੰ ਮਾੜੇ ਕੰਮ ਕਰ ਲੈਣ ਦਿਓ, ਇਹਦਾ ਨਤੀਜਾ ਇੱਕੇ ਦਮ ਹੀ ਇਹਨੂੰ ਦੇਵਾਂਗੇ। ਤਾਂ ਉਹਨਾਂ ਦੀ ਜ਼ਿੰਦਗੀ ਸਾਨੂੰ ਬੜੀ ਸੋਹਣੀ ਲੱਗਦੀ ਵੀ ਇਹ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸੌਖੇ ਨੇ। ਪਰ ਕਈ ਵਾਰ ਦੇਖਿਆ ਨਾ, ਇੱਕੇ ਦਮ ਹੀ ਕਈਆਂ ਦਾ ਪਾਸਾ ਪਲਟ ਜਾਂਦਾ ਹੁੰਦਾ ਏ, ਇੱਕ ਦਿਨ ਇੱਕ ਰਾਤ ਦੇ ਵਿੱਚ ਕਈਆਂ ਦੀ ਜ਼ਿੰਦਗੀ ਬਦਲ ਜਾਂਦੀ ਆ, ਬਹੁਤ ਕੁਝ ਉਥਲ ਪੁਥਲ ਹੋ ਜਾਂਦਾ ਏ। ਤਾਂ ਇਸ ਕਰਕੇ ਨਾ ਉਸ ਪਰਮ ਪਿਤਾ ਪਰਮਾਤਮਾ ਦੀ ਲਾਠੀ ਤੋਂ ਬਚ ਕੇ ਰਹਿਣਾ ਚਾਹੀਦਾ ਏ, ਤਾਂ ਚੰਗੇ ਕੰਮ ਕਰਨੇ ਆ। ਪਰਮ ਪਿਤਾ ਪਰਮਾਤਮਾ ਸਾਨੂੰ ਹਰ ਕਦਮ ਤੇ ਸਮਝਾ ਰਹੇ ਨੇ, ਹਰ ਥਾਂ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਦੇ ਦਿੱਤੀਆਂ ਹੋਈਆਂ ਸਿੱਖਿਆਵਾਂ ਨੂੰ ਅੱਗੇ ਮਹਾਂਪੁਰਖ ਜੀ ਸਾਨੂੰ ਸੌਖਾ ਕਰ ਕਰਕੇ ਸੌਖੇ ਤਰੀਕੇ ਦੇ ਨਾਲ ਸਮਝਾਉਂਦੇ ਨੇ।
ਕਿ ਭਾਈ ਆਪਾਂ ਚੰਗੇ ਪਾਸੇ ਲੱਗ ਜਾਈਏ, ਗਲਤੀ ਦੇ ਨਾਲ ਵੀ ਕੋਈ ਗਲਤ ਕੰਮ ਸਾਡੇ ਤੋਂ ਨਾ ਹੋ ਜਾਵੇ, ਕਿਉਂਕਿ ਕਈ ਵਾਰ ਬੰਦਾ ਕੁਝ ਕੁ ਪਲ ਦੇ ਸੁੱਖ ਦੇ ਲਈ ਕਈ ਵੱਡੇ ਵੱਡੇ ਗਲਤ ਕੰਮ ਕਰ ਲੈਂਦਾ ਹੈ, ਪਰ ਉਹਨਾਂ ਦਾ ਨਤੀਜਾ ਬਾਅਦ ਵਿੱਚ ਉਹਨੂੰ ਭੁਗਤਣਾ ਪੈਂਦਾ ਹੈ। ਤਾਂ ਕਦੇ ਵੀ ਮਾੜੇ ਪਾਸੇ ਨਹੀਂ ਜਾਣਾ, ਕਿਉਂਕਿ ਮਾੜੇ ਦਾ ਮਾੜਾ ਹੀ ਨਤੀਜਾ। ਰੋਜ਼ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਕਦਮ ਭੁੱਲ ਕੇ ਵੀ ਕਿਤੇ ਮਾੜੇ ਪਾਸੇ ਨਾ ਚਲੇ ਜਾਣ, ਸਾਨੂੰ ਆਪਣੇ ਚਰਨਾਂ ਦੇ ਨਾਲ ਲਾਈ ਰੱਖਿਓ ਜੇ, ਸਾਨੂੰ ਮਾੜੇ ਕੰਮਾਂ ਤੋਂ ਬਚਾਈ ਰੱਖਿਓ, ਮਾੜੇ ਕਰਮਾਂ ਤੋਂ ਬਚਾ ਲਿਓ। ਸਤਿਗੁਰ ਸੱਚੇ ਪਾਤਸ਼ਾਹ ਜੇ ਪਿੱਛੇ ਕੋਈ ਮਾੜਾ ਕਰਮ ਕੀਤਾ ਹੈ ਨਾ, ਉਹ ਵੀ ਬਖਸ਼ ਦਿਓ। ਮਹਾਂਪੁਰਖ ਜੀ ਕਹਿੰਦੇ ਰੋਜ਼ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਚਾਹੀਦਾ ਹੈ। ਨਾਮ ਜਪਣ ਤੋਂ ਬਾਅਦ ਅਰਦਾਸ ਬੇਨਤੀ ਤਰਲਾ ਕਰਨਾ ਵੀ ਸਤਿਗੁਰ ਸੱਚੇ ਪਾਤਸ਼ਾਹ ਜੇ ਕੋਈ ਗਲਤੀ ਹੋਈ ਆ ਇੱਥੇ ਹੀ ਬਖਸ਼ ਦਿਓ। ਨਰਕ ਸਵਰਗ ਹੈ ਵੀ ਇੱਥੇ ਹੀ, ਕਿਉਂਕਿ ਕਈ ਵਾਰ ਕਈਆਂ ਦੀ ਜ਼ਿੰਦਗੀ ਇੱਥੇ ਹੀ ਨਰਕ ਤੋਂ ਵੀ ਬੱਤਰ ਹੁੰਦੀ ਆ, ਤੇ ਫਿਰ ਆਪਾਂ ਉਹਨਾਂ ਦੁੱਖਾਂ ਦੇ ਲਈ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ ਸਤਿਗੁਰ ਸੱਚੇ ਪਾਤਸ਼ਾਹ ਨੂੰ। ਪਰ ਸਤਿਗੁਰ ਸੱਚੇ ਪਾਤਸ਼ਾਹ ਨੇ ਤਾਂ ਸਾਨੂੰ ਸਾਫ਼-ਸਾਫ਼ ਸਮਝਾਇਆ ਹੈ ਨਾ ਕਿ ਤੈਨੂੰ ਤੇਰੇ ਕੀਤੇ ਕਰਮਾਂ ਦਾ ਫਲ ਮਿਲਣਾ ਹੈ, ਤੇ ਫਿਰ ਚੰਗੇ ਕਰਮ ਕਮਾਈਏ, ਕਿਉਂਕਿ ਪਰਮਪਿਤਾ ਪਰਮਾਤਮਾ ਨੇ ਮਨੁੱਖੀ ਜਾਮਾ ਦਿੱਤਾ ਹੈ, ਇਹ ਚੰਗੇ ਕੰਮ ਕਰਨ ਨੂੰ ਦਿੱਤਾ ਸੀ ਵੀ ਜੇਕਰ ਪਿੱਛੇ ਤੇਰੇ ਤੋਂ ਕੋਈ ਮਾੜੇ ਵੀ ਹੋ ਗਏ ਆ ਨਾ, ਤੂੰ ਇਹ ਮਨੁੱਖੀ ਜਾਮੇ ਦੇ ਵਿੱਚ ਚੰਗੇ ਕੰਮ ਕਰਕੇ ਆਪਣੇ ਸਾਰੇ ਮਾੜੇ ਕੰਮਾਂ ਨੂੰ ਬਖਸ਼ਾ ਲਵੀਂ, ਆਪਣੇ ਚੰਗੇ ਕੰਮ ਚੰਗੇ ਕਰਮ ਵਧਾ ਲਵੀਂ। ਪਰ ਅਸੀਂ ਇਸ ਮਨੁੱਖੀ ਜਾਮੇ ਦਾ ਵੀ ਕੋਈ ਫਾਇਦਾ ਨਹੀਂ ਲੈ ਰਹੇ, ਅਸੀਂ ਤਾਂ ਫੇਰ ਗਲਤ ਤੋਂ ਗਲਤ ਕਰ ਰਹੇ ਹਾਂ, ਆਪਣੇ ਵੱਲੋਂ ਕਰਦੇ ਹਾਂ ਚੁਸਤ ਚਲਾਕੀਆਂ, ਸਾਨੂੰ ਲੱਗਦਾ ਵੀ ਸਾਨੂੰ ਕੋਈ ਵੇਖ ਨਹੀਂ ਰਿਹਾ, ਪਰ ਉਹ ਪਰਮਪਿਤਾ ਪਰਮਾਤਮਾ ਦਾ ਜਿਹੜਾ ਸੀ ਸੀ ਟੀ ਵੀ ਕੈਮਰਾ ਹੈ ਉਹ ਹਰ ਵੇਲੇ ਸਾਡੇ ਤੇ ਲੱਗਿਆ ਹੋਇਆ ਹੈ, ਸਾਡੀ ਇੱਕ ਇੱਕ ਹਰਕਤ ਉਹਦੇ ਵਿੱਚ ਰਿਕਾਰਡ ਹੋ ਰਹੀ ਆ, ਇਹ ਅਸੀਂ ਸਮਝਦੇ ਹੀ ਨਹੀਂ ਆ। ਤਾਂ ਇਹਨਾਂ ਗੱਲਾਂ ਨੂੰ ਆਪਾਂ ਸਮਝਣਾ ਹੈ ਕਿ ਜੋ ਵੀ ਆਪਾਂ ਅੱਜ ਕੰਮ ਕਰ ਰਹੇ ਹਾਂ ਨਾ, ਉਹਨਾਂ ਦਾ ਨਤੀਜਾ ਸਾਨੂੰ ਭੁਗਤਣਾ ਪੈਣਾ ਹੈ, ਉਹਨਾਂ ਦਾ ਫਲ ਸਾਨੂੰ ਮਿਲਣਾ ਹੀ ਮਿਲਣਾ ਹੈ, ਭਾਵੇਂ ਅੱਜ ਮਿਲ ਜਾਵੇ ਤੇ ਭਾਵੇਂ ਕੱਲ੍ਹ ਮਿਲ ਜਾਵੇ। ਜੇ ਅੱਜ ਅਸੀਂ ਮਾੜੇ ਕੰਮ ਕਰਕੇ ਬੜੇ ਸੌਖੇ ਆ ਨਾ, ਸਾਨੂੰ ਲੱਗਦਾ ਵੀ ਅਸੀਂ ਰੋਜ਼ ਝੂਠ ਬੋਲਦੇ ਹਾਂ, ਠੱਗੀ ਠੋਰੀ ਕਰ ਰਹੇ ਹਾਂ, ਬੇਈਮਾਨੀ ਕਰ ਰਹੇ ਹਾਂ, ਕਿਸੇ ਨੂੰ ਧੋਖਾ ਦੇ ਰਹੇ ਹਾਂ, ਪਰ ਅਸੀਂ ਤਾਂ ਜ਼ਿੰਦਗੀ ਦੇ ਵਿੱਚ ਸੌਖੇ ਹਾਂ, ਸਾਡਾ ਝੂਠ ਫਰੇਬ ਠੱਗੀ ਠੋਰੀ ਕੋਈ ਫੜ ਹੀ ਨਹੀਂ ਸਕਿਆ, ਕਿਉਂਕਿ ਅਸੀਂ ਬੜੀ ਚੁਸਤ ਚਲਾਕੀ ਦੇ ਨਾਲ ਸਾਰੇ ਕੰਮ ਕਰਦੇ ਹਾਂ। ਤਾਂ ਇਹ ਫਿਰ ਭੁੱਲ ਆ, ਉਹ ਦਿਨ ਆ ਜਾਣਾ ਹੈ ਜਦੋਂ ਇਹ ਸਾਰੇ ਕੰਮ ਸਾਹਮਣੇ ਆ ਜਾਣਗੇ। ਤਾਂ ਫਿਰ ਕਿਉਂ ਨਾ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸਾਂ ਬੇਨਤੀਆਂ ਤਰਲੇ ਕਰੀਏ ਵੀ ਸਤਿਗੁਰ ਸੱਚੇ ਪਾਤਸ਼ਾਹ ਪਿਛਲੇ ਕੀਤੇ ਕਰਮਾਂ ਨੂੰ ਬਖਸ਼ ਦਿਓ ਤੇ ਅੱਗੇ ਤੋਂ ਆਪਣੇ ਚਰਨੀ ਲਾ ਲਓ, ਸਾਡੇ ਤੋਂ ਕੋਈ ਵੀ ਮਾੜਾ ਕੰਮ ਨਾ ਹੋਵੇ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ, ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰੋ। ਜੋ ਮਨੁੱਖ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦੇਵੇ, ਨਾਮ ਜਪਣਾ ਸ਼ੁਰੂ ਕਰੇ, ਤਾਂ ਉਹਦੇ ਪੁੰਨ ਬਣਨੇ ਸ਼ੁਰੂ ਹੋ ਜਾਂਦੇ ਆ। ਮਹਾਂਪੁਰਖ ਜੀ ਕਹਿੰਦੇ ਜੇ ਉਹਦੇ ਮਾੜੇ ਕਰਮ ਹੋਣ ਨਾ, ਸਤਿਗੁਰ ਸੱਚੇ ਪਾਤਸ਼ਾਹ ਬਖਸ਼ਿਸ਼ ਦੇ ਖਾਤੇ ਖੋਲ੍ਹ ਦਿੰਦੇ ਨੇ, ਮਾੜੇ ਕਰਮ ਬਖਸ਼ ਕੇ ਚੰਗੇ ਵੀ ਲਿਖ ਸਕਦੇ ਆ, ਪਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ। ਹੁਣ ਦਸੰਬਰ ਦਾ ਆਖਰੀ ਹਫ਼ਤਾ ਚੱਲ ਰਿਹਾ ਹੈ ਅਤੇ ਪੋਹ ਦਾ ਮਹੀਨਾ ਚੱਲ ਰਿਹਾ ਹੈ, ਸ਼ਹੀਦੀ ਹਫ਼ਤਾ ਚੱਲ ਰਿਹਾ ਹੈ, ਤੇ ਇਹਦੇ ਵਿੱਚ ਕਿਉਂ ਨਾ ਆਪਾਂ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠੀਏ, ਨਾਮ ਜਪੀਏ, ਸਾਧ ਸੰਗਤ ਕਰੀਏ, ਕਿਉਂਕਿ ਸਾਧ ਸੰਗਤ ਵਿੱਚ ਜਾ ਕੇ ਹੀ ਅਕਲ ਆਉਂਦੀ ਆ, ਸਾਧ ਸੰਗਤ ਦੇ ਵਿੱਚ ਜਾ ਕੇ ਹੀ ਪਤਾ ਲੱਗਦਾ ਏ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਕੀ ਸਮਝਾਇਆ ਹੈ। ਤਾਂ ਸੰਗਤ ਕਰਨੀ ਆ, ਜੋ ਵੀ ਗੁਰੂ ਦਾ ਉਪਦੇਸ਼ ਸਾਡੇ ਲਈ ਆਉਂਦਾ ਹੈ ਉਹਨੂੰ ਸੁਣ ਕੇ ਸਮਝ ਕੇ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਹੈ। ਅਤੇ ਸਭ ਤੋਂ ਜ਼ਰੂਰੀ ਆ ਸਾਡੇ ਲਈ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ। ਅੰਮ੍ਰਿਤ ਵੇਲਾ ਸਾਡੇ ਲਈ ਕਿਉਂ ਜ਼ਰੂਰੀ ਆ, ਇਹਦੀ ਸਭ ਤੋਂ ਵੱਡੀ ਉਦਾਹਰਨ ਸਾਨੂੰ ਇਸੇ ਮਹੀਨੇ ਦੇ ਵਿੱਚੋਂ ਮਿਲਦੀ ਆ, ਜਦੋਂ ਕਲਗੀਧਰ ਪਾਤਸ਼ਾਹ ਨੇ ਸਰਸਾ ਨਦੀ ਦੇ ਕੰਢੇ ਤੇ ਅੰਮ੍ਰਿਤ ਵੇਲਾ ਸੰਭਾਲ ਕੇ ਸਾਡੇ ਲਈ ਪੂਰਨੇ ਪਾਏ ਕਿ ਅੰਮ੍ਰਿਤ ਵੇਲਾ ਸਾਡੇ ਲਈ ਕਿੰਨਾ ਜ਼ਰੂਰੀ ਆ। ਸਤਿਗੁਰੂ ਸੱਚੇ ਪਾਤਸ਼ਾਹ ਚਾਹੁੰਦੇ ਤਾਂ ਸਾਰੇ ਪਰਿਵਾਰ ਨੂੰ ਬਚਾ ਸਕਦੇ ਸੀ, ਅੰਮ੍ਰਿਤ ਵੇਲਾ ਨਾ ਸੰਭਾਲਦੇ, ਪਰਿਵਾਰ ਨੂੰ ਲੈ ਕੇ ਸਰਸਾ ਨਦੀ ਪਾਰ ਕਰ ਜਾਂਦੇ, ਪਰ ਨਹੀਂ, ਅੰਮ੍ਰਿਤ ਵੇਲਾ ਜ਼ਰੂਰੀ ਸੀ, ਇਸ ਕਰਕੇ ਉਹਨਾਂ ਨੇ ਅੰਮ੍ਰਿਤ ਵੇਲਾ ਸੰਭਾਲਿਆ ਅਤੇ ਆਪਣੇ ਸਿੱਖ ਦੇ ਲਈ ਪੂਰਨੇ ਪਾਏ ਕਿ ਜ਼ਿੰਦਗੀ ਦੇ ਵਿੱਚ ਜਿਹੋ ਜਿਹਾ ਮਰਜ਼ੀ ਸਮਾਂ ਆਵੇ, ਦੁੱਖ ਹੋਵੇ, ਸੁੱਖ ਹੋਵੇ, ਅੰਮ੍ਰਿਤ ਵੇਲਾ ਨਹੀਂ ਛੱਡਣਾ, ਅੰਮ੍ਰਿਤ ਵੇਲੇ ਦਾ ਨਾਮ ਨਹੀਂ ਛੱਡਣਾ। ਤਾਂ ਆਪਾਂ ਵੀ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਆਪਣਾ ਗੁਰੂ ਦੇ ਉੱਤੇ ਭਰੋਸਾ ਪੱਕਾ ਕਰਨਾ ਹੈ, ਇੱਧਰ ਉੱਧਰ ਦੀਆਂ ਆਸਾਂ ਮਨ ਦੇ ਵਿੱਚੋਂ ਕੱਢ ਦੇਣੀਆਂ ਨੇ, ਇੱਕ ਦੇ ਹੋ ਕੇ ਰਹਿਣਾ ਹੈ। ਅਤੇ ਸਾਡਾ ਇੱਕ ਕੌਣ ਆ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜੇ ਇੱਕ ਦੇ ਲੜ ਲੱਗੇ ਰਹੇ ਤਾਂ ਬੇੜਾ ਪਾਰ ਹੋ ਜਾਵੇਗਾ। ਤਾਂ ਫਿਰ ਆ ਆਖਰੀ ਹਫ਼ਤਾ ਹੈ ਨਾ ਜਿਹੜਾ ਦਸੰਬਰ ਮਹੀਨੇ ਦਾ ਦੋ ਹਜ਼ਾਰ ਤੇਈ ਦਾ, ਇਸ ਤੋਂ ਬਾਅਦ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਸਾਲ ਆ ਜਾਣਾ ਹੈ ਦੋ ਹਜ਼ਾਰ ਚੌਵੀ। ਬਦਲਣੀ ਸਿਰਫ ਤਰੀਕ ਆ, ਪਰ ਇਹ ਬਦਲਦੀ ਤਰੀਕ ਦੇ ਨਾਲ ਸਾਡੀ ਜ਼ਿੰਦਗੀ ਵੀ ਬਦਲ ਸਕਦੀ ਆ ਜੇ ਅਸੀਂ ਇਹ ਚੰਗੇ ਕੰਮ ਕਰਨੇ ਸ਼ੁਰੂ ਕਰ ਦਈਏ। ਤਾਂ ਨਵੇਂ ਸਾਲ ਦੀ ਸ਼ੁਰੂਆਤ ਇਹਨਾਂ ਚੰਗੇ ਕੰਮਾਂ ਤੋਂ ਕਰਨੀ ਆ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ, ਨਾਮ ਜਪਣਾ ਹੈ, ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਜਦੋਂ ਵੀ ਮੌਕਾ ਮਿਲੇ ਨੇਕ ਕੰਮ ਕਰਨੇ ਆ, ਲੋਕ ਭਲਾਈ ਦੇ ਕੰਮ। ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ, ਘੱਟੋ ਘੱਟ ਫਿਰ ਮਾੜਾ ਵੀ ਨਹੀਂ ਕਰਨਾ। ਕਿਸੇ ਦਾ ਚੰਗਾ ਹੁੰਦਾ ਦੇਖ ਕੇ ਕਦੇ ਵੀ ਸੜਨਾ ਨਹੀਂ ਹੈ, ਕਿਸੇ ਦੇ ਨਾਲ ਈਰਖਾ ਨਹੀਂ ਰੱਖਣੀ, ਆਪਣੇ ਕੰਮ ਵੱਲ ਧਿਆਨ ਦੇਣਾ ਹੈ, ਦੂਜਿਆਂ ਦੀ ਜ਼ਿੰਦਗੀ ਦੇ ਵਿੱਚੋਂ ਦਖਲ ਅੰਦਾਜ਼ੀ ਕਰਨੀ ਬੰਦ ਕਰ ਦੇਣੀ ਆ। ਜਦੋਂ ਆਪਣੇ ਆਪ ਵੱਲ ਧਿਆਨ ਦੇਵਾਂਗੇ ਨਾ, ਫਿਰ ਹੀ ਆਪਣੇ ਆਪ ਨੂੰ ਸੋਹਣਾ ਬਣਾਵਾਂਗੇ, ਆਪਣੇ ਆਪ ਨੂੰ ਸਵਾਰਾਂਗੇ। ਅਤੇ ਇੱਥੇ ਸੋਹਣਾ ਆਪਣੇ ਆਪ ਨੂੰ ਸਿਰਫ ਬਾਹਰੀ ਰੂਪ ਦੇ ਵਿੱਚ ਨਹੀਂ ਬਣਾਉਣਾ, ਅੰਦਰੋਂ ਵੀ ਸੋਹਣਾ ਬਣਾਉਣਾ ਹੈ। ਜੋ ਵੀ ਅੰਦਰ ਦੇ ਔਗਣ ਨੇ ਨਾ, ਉਹਨਾਂ ਨੂੰ ਦੂਰ ਕਰਨਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚ ਕੇ ਰਹਿਣਾ ਹੈ।
ਅਤੇ ਇਹਨਾਂ ਚੀਜ਼ਾਂ ਤੋਂ ਆਪਾਂ ਤਾਂ ਹੀ ਬਚਾਂਗੇ ਜਦੋਂ ਅਸੀਂ ਗੁਰੂ ਦੇ ਲੜ ਲੱਗਾਂਗੇ। ਤਾਂ ਗੁਰੂ ਵਾਲੇ ਬਣਨਾ ਹੈ, ਗੁਰੂ ਦਾ ਗਿਆਨ ਧਿਆਨ ਕਰਨਾ ਹੈ, ਤਾਂ ਦੇਖਣਾ ਜ਼ਿੰਦਗੀ ਦੇ ਵਿੱਚ ਬਹੁਤ ਚੰਗਾ ਬਦਲਾਅ ਆਵੇਗਾ। ਸਾਡੀ ਆਉਣ ਵਾਲੀ ਜ਼ਿੰਦਗੀ, ਸਾਡਾ ਆਉਣ ਵਾਲਾ ਨਵਾਂ ਵਰ੍ਹਾ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਜਾਵੇਗਾ। ਤੇ ਫਿਰ ਆਓ ਅੱਜ ਤੋਂ ਹੀ ਇਹ ਸ਼ੁਰੂਆਤ ਕਰੀਏ। ਕੱਲ੍ਹ ਨੂੰ ਐਤਵਾਰ ਆ, ਐਤਵਾਰ ਵਾਲੇ ਦਿਨ ਦੀ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ ਅਤੇ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਪਿਛਲੇ ਕੀਤੇ ਮਾੜੇ ਕਰਮ ਬਖਸ਼ ਦਿਓ, ਅੱਗੇ ਤੋਂ ਸਾਨੂੰ ਲੇਖੇ ਲਾ ਲਓ, ਚਰਨਾਂ ਦੇ ਵਿੱਚ ਲਾ ਲਓ। ਪੂਰਾ ਹਫ਼ਤਾ ਜੇ ਆਪਾਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਰਹੇ ਤਾਂ ਬਸ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਨਾ ਕਿ ਪਹਿਲਾ ਕਦਮ ਚੁੱਕਣਾ ਔਖਾ ਲੱਗਦਾ ਏ, ਤਾਂ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰਾਂਗੇ ਤਾਂ ਹੋ ਸਕਦਾ ਇੱਕ ਦੋ ਦਿਨ, ਚਾਰ ਦਿਨ ਔਖਾ ਲੱਗੇ। ਨੀਂਦ ਨੇ ਬਹੁਤ ਘੇਰਾ ਪਾਉਣਾ ਏ, ਨੀਂਦ ਨੇ, ਆਲਸ ਨੇ ਪੂਰੀ ਕੋਸ਼ਿਸ਼ ਕਰਨੀ ਆ ਵੀ ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਨਾ ਉੱਠੀਏ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਕਲਯੁੱਗ ਦਾ ਵੀ ਪੂਰਾ ਪ੍ਰਭਾਵ ਹੁੰਦਾ ਹੈ। ਕਲਯੁੱਗ ਨਹੀਂ ਚਾਹੁੰਦਾ ਕਿ ਆਪਾਂ ਚੰਗੇ ਪਾਸੇ ਲੱਗੀਏ, ਸਾਡਾ ਆਲਸ ਨਹੀਂ ਚਾਹੁੰਦਾ, ਸਾਡੀ ਨੀਂਦ ਨਹੀਂ ਚਾਹੁੰਦੀ ਕਿ ਅਸੀਂ ਚੰਗੇ ਪਾਸੇ ਲੱਗੀਏ। ਨੀਂਦ ਆਲਸ ਚਾਹੁੰਦੇ ਆ ਵੀ ਇਹ ਰਜਾਈ ਦੇ ਵਿੱਚ ਪਿਆ ਰਵੇ, ਇਹ ਦਲਿੱਦਰੀ ਬਣੇ, ਪਰ ਆਪਾਂ ਇਹ ਆਲਸ ਨੀਂਦ ਤੋਂ ਖਹਿੜਾ ਛਡਾਉਣਾ ਹੈ, ਆਪਣੇ ਗੁਰੂ ਚਰਨਾਂ ਦਾ ਧਿਆਨ ਧਰਨਾ ਹੈ, ਕਿਉਂਕਿ ਗੁਰੂ ਨੇ ਹੀ ਸਾਨੂੰ ਇਹਨਾਂ ਤੋਂ ਬਚਾਉਣਾ ਹੈ, ਨਹੀਂ ਤੇ ਇਹਨਾਂ ਨੇ ਸਾਨੂੰ ਕਿਸੇ ਜੋਗੇ ਨਹੀਂ ਛੱਡਣਾ। ਸਾਡੇ ਸਰੀਰ ਨੂੰ ਰੋਗਾਂ ਦੇ ਨਾਲ, ਬਿਮਾਰੀਆਂ ਦੇ ਨਾਲ ਭਰ ਦੇਣਗੇ, ਸਾਡੇ ਕੰਮਾਂ ਕਾਰਾਂ ਦੇ ਵਿੱਚ ਅਸੀਂ ਸਭ ਤੋਂ ਪਿੱਛੇ ਰਹਿ ਜਾਵਾਂਗੇ। ਪਰ ਜੇ ਸਵੇਰੇ ਜਲਦੀ ਉੱਠਣਾ ਸ਼ੁਰੂ ਕਰ ਦਿੱਤਾ ਤਾਂ ਸਰੀਰਕ ਪੱਖੋਂ ਵੀ ਤੰਦਰੁਸਤ ਨਰੋਏ ਰਵਾਂਗੇ, ਮਨ ਖੁਸ਼ ਰਹੇਗਾ, ਗੁਰੂ ਦੀ ਵੀ ਬੇਅੰਤ ਕਿਰਪਾ ਸਾਡੇ ਉੱਤੇ ਹੋਣੀ ਆ ਅਤੇ ਆਪਣੇ ਸਾਰੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਕਿਉਂਕਿ ਜਿਸ ਬੰਦੇ ਦਾ ਤਨ ਮਨ ਤੰਦਰੁਸਤ ਨਰੋਆ ਹੋਵੇ, ਜਿਹਦੇ ਉੱਤੇ ਮਾਲਕ ਦੀ ਕਿਰਪਾ ਬਣੀ ਹੋਵੇ, ਤਾਂ ਉਹਦੇ ਸਾਰੇ ਕੰਮ ਆਪਣੇ ਆਪ ਹੀ ਨੇਪਰੇ ਚੜ੍ਹਦੇ ਜਾਂਦੇ ਆ। ਤੇ ਫਿਰ ਆਉਣ ਵਾਲੇ ਨਵੇਂ ਵਰੇ ਦੀ ਸ਼ੁਰੂਆਤ ਆਪਾਂ ਅੰਮ੍ਰਿਤ ਵੇਲੇ ਤੋਂ ਕਰਨੀ ਆ, ਅੰਮ੍ਰਿਤ ਵੇਲੇ ਦੇ ਨਾਮ ਤੋਂ ਕਰਨੀ ਆ, ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਨਾ ਹੈ, ਕਿਉਂਕਿ ਸਾਨੂੰ ਅਜੇ ਤੱਕ ਸ਼ੁਕਰਾਨੇ ਦੀ ਮਹੱਤਤਾ ਦਾ ਹੀ ਨਹੀਂ ਪਤਾ ਕਿ ਮਾਲਕ ਦਾ ਸ਼ੁਕਰਾਨਾ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਕਿੰਜ ਬਰਕਤਾਂ ਆਉਂਦੀਆਂ ਨੇ। ਤਾਂ ਹਰ ਵੇਲੇ ਮਾਲਕ ਦੇ ਸ਼ੁਕਰਾਨੇ ਵਿੱਚ ਰਹਿਣਾ ਹੈ, ਕਦੇ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ। ਜਿਸ ਘਰ ਦੇ ਵਿੱਚ ਮੂਲ ਮੰਤਰ ਜੀ ਦਾ ਜਾਪ ਹੁੰਦਾ ਹੋਵੇ ਨਾ, ਉਸ ਘਰ ਦੀ ਵਾ ਵੱਲ ਵੀ ਕੋਈ ਵੇਖ ਨਹੀਂ ਸਕਦਾ। ਤਾਂ ਗੁਰਬਾਣੀ ਦਾ ਪਾਠ ਵੀ ਕਰਨਾ ਹੈ, ਨਾਲ ਨਾਲ ਨਾਮ ਵੀ ਜਪਣਾ ਹੈ, ਸਿਮਰਨ ਕਰਨਾ ਹੈ। ਗੁਰੂ ਮੰਤਰ ਅਤੇ ਮੂਲ ਮੰਤਰ ਦਾ ਜਾਪ ਸਾਡਾ ਬੇੜਾ ਪਾਰ ਲਾ ਦੇਣਗੇ। ਸਵੇਰੇ ਉੱਠਦਿਆਂ ਸਾਰ ਗੁਰੂ ਮੰਤਰ ਭਾਵ ਕਿ ਵਾਹਿਗੁਰੂ ਵਾਹਿਗੁਰੂ ਜੀ ਦਾ ਸਿਮਰਨ, ਫਿਰ ਉਸ ਤੋਂ ਬਾਅਦ ਮੂਲ ਮੰਤਰ ਜੀ ਦਾ ਜਾਪ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ, ਗੁਰੂ ਦਾ ਗਿਆਨ ਹਾਸਲ ਕਰਨਾ। ਫਿਰ ਥੋੜ੍ਹਾ ਜਿਹਾ ਦਿਨ ਚੜ੍ਹਾਅ ਵੱਲ ਹੋਇਆ ਤਾਂ ਗੁਰੂ ਘਰੇ ਜਾਣਾ, ਗੁਰੂ ਘਰੇ ਜਾ ਕੇ ਗੁਰੂ ਦਾ ਉਪਦੇਸ਼ ਸੁਣਨਾ, ਗੁਰੂ ਘਰੇ ਜਾ ਕੇ ਸੇਵਾ ਕਰਨੀ, ਤਾਂ ਦੇਖਣਾ ਜੋ ਵੀ ਮਾੜੇ ਕਰਮ ਲਿਖਾਏ ਆ ਨਾ ਜਾਂ ਮਾੜੇ ਕਰਮ ਬਣਾਈ ਬੈਠੇ ਆ, ਉਹ ਸਾਰੇ ਹੀ ਚੰਗਿਆਂ ਦੇ ਵਿੱਚ ਬਦਲ ਜਾਣਗੇ, ਕਿਉਂਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਅੰਤਰਜਾਮੀ ਪਾਤਸ਼ਾਹ ਸਰਬ ਕਲਾ ਸਮਰੱਥ, ਉਹ ਸਭ ਕੁਝ ਕਰ ਸਕਦੇ ਆ। ਉਹਨਾਂ ਦੀ ਮਿਹਰ ਹੋ ਜਾਵੇ ਤਾਂ ਬਖਸ਼ਿਸ਼ ਦੇ ਖਾਤੇ ਖੋਲ੍ਹ ਦਿੰਦੇ ਆ, ਤੇ ਜਦੋਂ ਬਖਸ਼ਿਸ਼ ਦੇ ਖਾਤੇ ਖੁੱਲ੍ਹਦੇ ਆ ਨਾ, ਫਿਰ ਕਈ ਵਾਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਪਰ ਇਹ ਬਖਸ਼ਿਸ਼ ਦੇ ਖਾਤੇ ਖੁੱਲ੍ਹਦੇ ਉਹਨਾਂ ਦੇ ਲਈ ਆ ਜੋ ਆਪਣੇ ਗੁਰੂ ਦੇ ਹੋ ਜਾਂਦੇ ਆ, ਜਿਨ੍ਹਾਂ ਦਾ ਗੁਰੂ ਦੇ ਉੱਤੇ ਭਰੋਸਾ ਪੱਕਾ ਹੁੰਦਾ ਏ, ਜਿਨ੍ਹਾਂ ਦਾ ਨੇਮ ਪੱਕਾ ਹੁੰਦਾ ਏ, ਜੋ ਔਖੇ ਸੌਖੇ ਵੇਲੇ ਦੇ ਵਿੱਚ ਆਪਣਾ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨੇਮ ਨਹੀਂ ਛੱਡਦੇ, ਜਿਨ੍ਹਾਂ ਦਾ ਭਰੋਸਾ ਡਗਮਗਾਉਂਦਾ ਨਹੀਂ ਆ, ਜੋ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਦੇ, ਮਾਲਕ ਦਾ ਸ਼ੁਕਰਾਨਾ ਕਰਦੇ ਨੇ, ਫਿਰ ਉਹਨਾਂ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਦੇ ਬਖਸ਼ਿਸ਼ ਦੇ ਖਾਤੇ ਹਰ ਵੇਲੇ ਖੁੱਲ੍ਹੇ ਰਹਿੰਦੇ ਆ।